ਸੋ ਅੱਗੇ ਵਧਦੇ ਹਾਂ, Gidderbaha ਜਿਮਨੀ ਚੋਣ ਨੂੰ ਲੈ ਕੇ ਵੱਡਾ ਅਪਡੇਟ। ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਚੋਣ ਕਮਿਸ਼ਨ ਦਾ ਨੋਟਿਸ ਮਿਲਿਆ। ਸੋ ਆਗਾਮੀ ਚੌਵੀ ਘੰਟਿਆਂ ਦੇ ਅੰਦਰ ਦੇਣਾ ਹੋਵੇਗਾ ਨੋਟਿਸ ਦਾ ਜਵਾਬ। shiromani akali dal ਦਾ ਲੋਗੋ ਵਰਤ ਕੇ ਡਿੰਪੀ ਢਿੱਲੋਂ ਦੇ ਖਿਲਾਫ ਝੂਠਾ ਪ੍ਰਚਾਰ ਕਰਨ ਦਾ ਇਹ ਮਾਮਲਾ। ਸੋ Gidderbaha ਜਿਮਨੀ ਚੋਣ ਨੂੰ ਲੈ ਕੇ ਵੱਡਾ ਅਪਡੇਟ, ਜਿੱਥੇ ਕਿ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਚੋਣ ਕਮਿਸ਼ਨ ਦਾ ਨੋਟਿਸ ਹੈ ਜਿਹੜਾ ਕਿ ਉਹ ਜਾਰੀ ਕੀਤਾ ਗਿਆ ਹੈ। ਵੱਡਾ ਅਪਡੇਟ ਸਾਹਮਣੇ ਆਇਆ, ਚੋਣ ਕਮਿਸ਼ਨ ਦੇ ਵੱਲੋਂ ਨੋਟਿਸ ਹੈ ਜਿਹੜਾ ਕਿ ਭੇਜਿਆ ਗਿਆ ਹੈ। ਦੱਸ ਦਈਏ ਕਿ ਜਵਾਬ ਮੰਗਿਆ ਗਿਆ, ਚੌਵੀ ਘੰਟਿਆਂ ਦੇ ਵਿੱਚ ਰਿਪੋਰਟ ਮੰਗੀ ਗਈ ਹੈ। ਨੋਟਿਸ ਦਾ ਜਵਾਬ ਜਿਹੜਾ ਕਿ ਦੇਣਾ ਹੋਵੇਗਾ ਅੰਮ੍ਰਿਤਾ ਵੜਿੰਗ ਨੂੰ, ਜੋ ਕਿ congress ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। Gidderbaha ਸੀਟ ਤੋਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਜਿਹੜੀ ਕਿ ਕਾਫੀ ਜ਼ਿਆਦਾ ਭਖੀ ਹੋਈ ਹੈ ਤੇ ਉਸ ਨੂੰ ਲੈ ਕੇ ਇਸ ਵਿਚਾਲੇ ਚੋਣ ਕਮਿਸ਼ਨ ਦਾ ਨੋਟਿਸ ਜਿਹੜਾ ਕਿ ਮਿਲਣਾ ਆਪਣੇ ਆਪ ਦੇ ਵਿੱਚ ਸਿਆਸਤ ਨੂੰ ਹੋਰ ਭਖਾ ਦਿੰਦਾ ਹੈ। ਸੋ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਚੋਣ ਕਮਿਸ਼ਨ ਦਾ ਨੋਟਿਸ ਜਾਰੀ ਹੋਇਆ ਤੇ ਚੌਵੀ ਘੰਟਿਆਂ ਦੇ ਅੰਦਰ ਇਸ ਨੋਟਿਸ ਦਾ ਜਵਾਬ ਦੇਣ ਦੇ ਲਈ ਵੀ ਕਿਹਾ ਗਿਆ। ਸੋ ਆਗਾਮੀ ਚੌਵੀ ਘੰਟਿਆਂ 'ਚ ਜਵਾਬ ਦੇਣਾ ਪਵੇਗਾ। shiromani akali dal ਦਾ ਲੋਗੋ ਵਰਤ ਕੇ ਡਿੰਪੀ ਢਿੱਲੋਂ ਦੇ ਖਿਲਾਫ ਝੂਠਾ ਪ੍ਰਚਾਰ ਕਰਨ ਦਾ ਜਿਹੜਾ ਅਪਡੇਟ, ਆਗਾਮੀ ਚੌਵੀ ਘੰਟਿਆਂ ਦੇ ਅੰਦਰ ਨੋਟਿਸ ਦਾ ਜਵਾਬ ਦੇਣਾ ਹੋਵੇਗਾ। Gidderbaha ਜਿਮਨੀ ਚੋਣ ਨੂੰ ਲੈ ਕੇ ਸਿਆਸਤ ਜਿਹੜੀ ਕਿ ਕਾਫੀ ਜ਼ਿਆਦਾ ਭਖੀ ਹੋਈ ਹੈ, ਕਿਉਂਕਿ Gidderbaha ਸੀਟ ਹੈ ਜਿਹੜੀ ਕਿ ਉਹ ਬੇਹੱਦ ਹੌਟ ਸੀਟ ਮੰਨੀ ਜਾ ਰਹੀ ਹੈ ਤੇ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਉਤਰੇ ਹੈ। ਸੋ ਇਸੇ ਖਬਰ ਨੂੰ ਲੈ ਕੇ ਏਐਸ ਸ਼ਾਹ ਸਾਡੇ ਨਾਲ ਜੁੜ ਚੁੱਕੇ ਹੋਏ ਜਾਣਕਾਰੀ ਦੇ ਲਈ। ਸੋ ਏਐਸ ਸ਼ਾਹ ਜੀ, ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਵੀ ਨੋਟਿਸ ਜਿਹੜਾ ਕਿ ਜਾਰੀ ਹੋਇਆ, ਚੌਵੀ ਘੰਟਿਆਂ ਦੇ ਅੰਦਰ ਜਿਹੜਾ ਕਿ ਜਵਾਬ ਮੰਗਿਆ ਗਿਆ ਹੈ। ਜੀ
ਪਰਮ, ਪਹਿਲਾਂ ਅਸੀਂ ਆਪਣੇ ਵਿਊਅਰਸ ਨੂੰ ਦੱਸ ਦਈਏ ਕਿ ਵੜਿੰਗ ਪਰਿਵਾਰ ਨੂੰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਤਿੰਨ ਦਿਨ ਪਹਿਲਾਂ ਵੀ amrinder singh Raja warring ਨੂੰ ਨੋਟਿਸ ਜਾਰੀ ਹੋਇਆ ਸੀ ਮਸਜਿਦ ਵਿੱਚ ਜਾ ਕੇ ਵੋਟਾਂ ਮੰਗਣ ਤੇ ਚੋਣ ਪ੍ਰਚਾਰ ਕਰਨ ਦੇ ਮਾਮਲੇ 'ਚ।
ਜੀ
ਉਸ ਦਾ ਜਵਾਬ ਹਾਲੇ ਦਾਖਲ ਹੀ ਕੀਤਾ ਸੀ ਕਿ ਅੰਮ੍ਰਿਤਾ ਵੜਿੰਗ ਨੂੰ ਮਾਨਯੋਗ ਚੋਣ ਕਮਿਸ਼ਨ ਨੇ ਬੀਤੇ ਕੱਲ ਸ਼ਾਮ ਚਾਰ ਵਜੇ ਅਤੇ ਉਸ ਤੋਂ ਇੱਕ ਘੰਟੇ ਬਾਅਦ ਸ਼ਾਮ ਪੰਜ ਵਜੇ ਲਗਾਤਾਰ ਦੋ ਨੋਟਿਸ ਜਾਰੀ ਕੀਤੇ ਹਨ। ਦੋਹਾਂ ਨੋਟਿਸਾਂ ਦੇ ਵਿੱਚ ਜਿਹੜਾ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਉਹਨਾਂ ਦੇ ਸਮਰਥਕਾਂ ਨੇ ਜਿਹੜਾ ਇਤਰਾਜ਼ ਪ੍ਰਗਟਾਇਆ ਸੀ ਕਿ ਉਸ ਵਿੱਚ ਅਕਾਲੀ ਦਲ ਦਾ ਲੋਗੋ ਵਰਤ ਕੇ ਡਿੰਪੀ ਢਿੱਲੋਂ ਨੂੰ ਕਿਸੇ ਜਗ੍ਹਾ ਉੱਪਰ ਅਕਾਲੀ ਦਲ ਨਾਲ ਧੋਖਾ ਕਰਨ ਵਾਲਾ ਦੱਸਿਆ ਗਿਆ ਸੀ ਤੇ ਬੀਤੇ ਦਿਨਾਂ ਵਿੱਚ ਹੋਈਆਂ ਸਰਪੰਚੀ ਚੋਣਾਂ ਵਿੱਚ ਇਸ ਢੰਗ ਨਾਲ ਡਿੰਪੀ ਢਿੱਲੋਂ ਨੂੰ ਪੇਸ਼ ਕੀਤਾ ਗਿਆ ਸੀ ਕਿ ਡਿੰਪੀ ਢਿੱਲੋਂ ਦੀ ਛਵੀ ਸਮਾਜ ਵਿੱਚ ਇਸ ਤਰ੍ਹਾਂ ਨਾਲ ਦਿਖਾਈ ਜਾਵੇਗੀ, ਉਸਨੇ ਪੰਚਾਇਤੀ ਚੋਣਾਂ ਵਿੱਚ ਲੋਕਾਂ ਦੇ ਉੱਪਰ ਜਿਹੜਾ ਜ਼ਬਰ ਜ਼ੁਲਮ ਤੇ ਧੱਕਾ ਕੀਤਾ ਹੈ। ਇਹਨਾਂ ਪੋਸਟਰਾਂ ਉੱਪਰ ਬੇਸ਼ੱਕ ਛਾਪਣ ਵਾਲੇ ਦਾ ਕੋਈ ਨਾਮ ਪਤਾ ਨਹੀਂ ਰੱਖਿਆ ਗਿਆ ਸੀ, ਪਰ ਚੋਣ ਕਮਿਸ਼ਨ ਕੋਲੇ ਹਰਦੀਪ ਸਿੰਘ ਡਿੰਪੀ ਢਿੱਲੋਂ ਅਤੇ ਜਗਤਾਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਸਖਤ ਇਤਰਾਜ਼ ਜਿਹੜਾ ਦਰਜ ਕਰਵਾਇਆ ਸੀ ਕਿ ਇਸ ਘਟਨਾਕ੍ਰਮ ਦਾ, ਇਹਨਾਂ ਪੋਸਟਰਾਂ ਦਾ ਫਾਇਦਾ ਸਿਰਫ ਅਤੇ ਸਿਰਫ ਅੰਮ੍ਰਿਤਾ ਵੜਿੰਗ ਨੂੰ ਹੀ ਹੋ ਸਕਦਾ ਹੈ, ਹੋਰ ਕਿਸੇ ਵੀ ਸਿਆਸੀ ਧਿਰ ਨੂੰ ਇਹਨਾਂ ਦਾ ਲਾਭ ਨਹੀਂ ਹੈ ਤੇ ਅਜਿਹੇ ਕੰਮ ਸਿਰਫ congress party ਹੀ ਕਰ ਸਕਦੀ ਹੈ।
ਜੀ
aam admi party ਦੇ ਉਮੀਦਵਾਰ ਵੱਲੋਂ ਪ੍ਰਗਟਾਏ ਗਏ ਇਤਰਾਜ਼ ਨਾਲ ਮਾਨਯੋਗ ਐਸਡੀਐਮ ਤੇ ਪੰਜਾਬ ਚੋਣ ਕਮਿਸ਼ਨ ਨੇ ਸਹਿਮਤੀ ਦਿੰਦਿਆਂ ਜਿਹੜਾ ਅੱਜ ਸ਼ਾਮ ਚਾਰ ਵਜੇ ਤੱਕ, ਲਗਭਗ ਪੰਜ ਵਜੇ ਤੱਕ ਦੂਜਾ ਨੋਟਿਸ, ਤਕਰੀਬਨ ਆਉਂਦੇ ਦੋ ਘੰਟੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਾ ਵੜਿੰਗ ਨੂੰ ਸਪਸ਼ਟੀਕਰਨ ਦੇਣਾ ਪਵੇਗਾ। ਜੇਕਰ ਕੋਈ ਚੋਣ ਕਮਿਸ਼ਨ ਇਹਨਾਂ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦਾ ਤਾਂ ਫਿਲਹਾਲ ਦੀ ਘੜੀ ਅੰਮ੍ਰਿਤਾ ਵੜਿੰਗ ਦੀ ਉਮੀਦਵਾਰੀ ਉੱਤੇ ਜਿਹੜੇ ਖਤਰੇ ਦੇ ਬੱਦਲ ਮੰਡਰਾ ਰਹੇ ਹਨ।
ਜੀ ਬਿਲਕੁਲ, ਜਿਹੜਾ ਕਿ ਕਾਂਗਰਸੀ ਜਿਹੜੇ ਕਿ ਉਮੀਦਵਾਰ ਅੰਮ੍ਰਿਤਾ ਵੜਿੰਗ ਤੇ ਜਿਹੜੇ ਕਿ ਸੰਕਟ ਦੇ ਬੱਦਲ ਛਾਏ ਹੋਏ ਨੇ, ਕਿਉਂਕਿ ਇਸ ਤਰ੍ਹਾਂ ਕਰਨਾ ਬੇहद ਗਲਤ ਹੈ। ਸੋ ਇਸੇ ਕਰਕੇ ਚੋਣ ਕਮਿਸ਼ਨ ਦੇ ਵੱਲੋਂ ਇਹ ਨੋਟਿਸ ਦਿੱਤਾ ਗਿਆ। ਸੋ ਦੇਖਣਾ ਹੋਵੇਗਾ ਕਿ ਕੀ ਜਵਾਬ ਦਿੱਤਾ ਜਾਂਦਾ ਹੈ, ਕਿ ਕੀ ਚੋਣ ਕਮਿਸ਼ਨ ਉਹਨਾਂ ਦੇ ਜਵਾਬ ਤੋਂ ਸਪਸ਼ਟ ਮਤਲਬ ਕਿ ਸੰਤੁਸ਼ਟ ਹੁੰਦਾ ਹੈ ਜਾਂ ਫਿਰ ਨਹੀਂ। ਸੋ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।